ਇਰਾਨ ਤੇ ਇਜ਼ਰਾਈਲ ਦੇ ਵਿਚਕਾਰ ਲੜਾਈ ਚੱਲ ਰਹੀ ਆ, ਆਪਾਂ ਸਾਰਿਆਂ ਨੂੰ ਪਤਾ ਵਾ। ਤੇ ਇਸ ਲੜਾਈ ਦਾ ਜਿਹੜਾ ਇੱਕ ਸਭ ਤੋਂ ਵੱਡਾ ਮੁੱਦਾ ਲੋਕਾਂ ਨੂੰ ਦੱਸਿਆ ਜਾ ਰਿਹਾ, ਉਹ ਇਹ ਹੈਗਾ ਕਿ ਇਰਾਨ ਦੇ ਕੋਲੇ ਬਹੁਤ ਸਾਰੇ ਪਰਮਾਣੂ ਹਥਿਆਰ ਨੇ, ਉਹਨਾਂ ਦਾ ਜ਼ਖੀਰਾ ਵਾ, ਤੇ ਉਹ ਸਾਰੀਆਂ ਚੀਜ਼ਾਂ ਤੋਂ ਅਮਰੀਕਾ ਨੂੰ, ਇਜ਼ਰਾਈਲ ਨੂੰ ਪ੍ਰੋਬਲਮ ਆ, ਤੇ ਇਹਨਾਂ ਚੀਜ਼ਾਂ ਨੂੰ ਬੰਦ ਕਰਨ ਦੇ ਲਈ ਇਰਾਨ ਦੇ ਉੱਪਰ ਦਬਾਅ ਪਾਇਆ ਜਾ ਰਿਹਾ ਇੰਨੇ ਸਾਰੇ ਹਮਲੇ ਕਰਕੇ। ਪਰ ਹੁਣ ਇੱਥੇ ਇੱਕ ਬਹੁਤ ਦਿਲਚਸਪ ਚੀਜ਼ ਆਉਂਦੀ ਆ। ਹਮਲੇ ਹੋ ਰਹੇ ਆ ਦੋਨੇ ਪਾਸਿਓਂ, ਇਰਾਨ ਵੀ ਕਰ ਰਿਹਾ, ਇਜ਼ਰਾਈਲ ਵੀ ਕਰ ਰਿਹਾ। ਬਹੁਤ ਸਾਰੇ ਲੋਕਾਂ ਦੀ ਇਹਦੇ 'ਚ ਜਾਨ ਦੋਨੇ ਪਾਸਿਓਂ ਜਾ ਚੁੱਕੀ ਆ, ਬਹੁਤ ਸਾਰੇ ਲੋਕ ਜ਼ਖਮੀ ਹੋ ਚੁੱਕੇ ਆ। ਪਰ ਸਭ ਤੋਂ ਵੱਡੀ ਕੁੰਡੀ ਇਹਦੇ ਵਿੱਚ ਇਹ ਆ ਕਿ ਜਿਹੜੀ ਜਗ੍ਹਾ ਦੇ ਉੱਪਰ ਇਰਾਨ ਦਾ ਸਭ ਤੋਂ ਜ਼ਿਆਦਾ ਵੱਡਾ ਪਰਮਾਣੂ ਹਥਿਆਰਾਂ ਦਾ ਜ਼ਖੀਰਾ ਵਾ, ਉਹ ਜਗ੍ਹਾ ਹੈਗੀ ਆ ਇਰਾਨ ਦੀ ਕੈਪੀਟਲ ਤਹਿਰਾਨ ਦੇ ਬਿਲਕੁਲ ਦੱਖਣ ਦੇ ਵਿੱਚ, ਤੇ ਉਹਦਾ ਨਾਮ ਆ ਫੋਰਡੋ। ਜਿੰਨਾ ਟਾਈਮ ਤੱਕ ਇਸ ਜਗ੍ਹਾ ਦੇ ਉੱਪਰ ਕੋਈ ਖਾਸ ਹਮਲਾ ਨਹੀਂ ਹੁੰਦਾ, ਇਸ ਜਗ੍ਹਾ ਨੂੰ ਕੋਈ ਬਹੁਤ ਵੱਡੀ ਸੱਟ ਨਹੀਂ ਲੱਗਦੀ, ਉਦੋਂ ਤੱਕ ਉੱਪਰੋਂ ਉੱਪਰੋਂ ਜੋ ਮਰਜ਼ੀ ਕਹਿ ਲਓ, ਆਮ ਲੋਕ ਜਿੰਨੇ ਮਰਜ਼ੀ ਤੁਸੀਂ ਮਾਰ ਦਿਓ, ਬਿਲਡਿੰਗਾਂ ਜਿੰਨੀਆਂ ਮਰਜ਼ੀ ਸਿੱਟ ਲਓ, ਇਰਾਨ ਨੂੰ ਕੋਈ ਜ਼ਿਆਦਾ ਫਰਕ ਉਹਦੇ ਨਾਲ ਨਹੀਂ ਪੈਣ ਲੱਗਿਆ, ਕਮ ਸੇ ਕਮ ਉਹਨਾਂ ਦਾ ਜਿਹੜਾ ਪਰਮਾਣੂ ਹਥਿਆਰਾਂ ਵਾਲਾ ਪ੍ਰੋਗਰਾਮ ਆ ਉਹਦੇ 'ਚ। ਇਹ ਚੀਜ਼ ਕਿਸੇ ਨੂੰ ਨਹੀਂ ਦੱਸੀ ਜਾ ਰਹੀ, ਬਸ ਸਿਰਫ ਹਮਲੇ ਕੀਤੇ ਜਾ ਰਹੇ ਆ, ਬਿਲਡਿੰਗਾਂ ਢਾਈਆਂ ਜਾ ਰਹੀਆਂ ਨੇ। ਹੁਣ ਫੋਰਡੋ ਦੇ ਵਿੱਚ ਕੀ ਐਸਾ ਖਾਸ ਆ? ਇਰਾਨ ਦੇ ਕੋਲੇ ਹੋਰ ਜਗ੍ਹਾ ਦੇ ਉੱਪਰ ਵੀ ਇਸ ਤਰ੍ਹਾਂ ਦੇ ਜ਼ਖੀਰੇ ਆ, ਪਰ ਜਿਹੜਾ ਫੋਰਡੋ ਆ ਉਹਨਾਂ ਦਾ ਸਭ ਤੋਂ ਜ਼ਿਆਦਾ ਵੱਡਾ ਜ਼ਖੀਰਾ ਵਾ ਪਰਮਾਣੂ ਹਥਿਆਰਾਂ ਦਾ। ਸਪੈਸ਼ਲ ਉਹ ਇਸ ਕਰਕੇ ਆ, ਜਿਹੜਾ ਏਰੀਆ ਹੈ ਫੋਰਡੋ ਦਾ, ਉਹਦਾ ਜਿਹੜਾ ਧਰਾਤਲ ਆ ਸਭ ਤੋਂ ਪਹਿਲਾਂ, ਉਹ ਜਿਵੇਂ ਆਪਣੇ ਦੱਖਣੀ ਭਾਰਤ ਦੇ ਪਠਾਰ ਆਪਾਂ ਨੂੰ ਪੜ੍ਹਾਏ ਜਾਂਦੇ ਸੀ ਭੂਗੋਲ ਦੇ ਵਿੱਚ, ਉਹ ਬਿਲਕੁਲ ਉਸ ਤਰ੍ਹਾਂ ਦਾ ਏਰੀਆ ਵਾ। ਤੇ ਉਹਨਾਂ ਦੇ ਨਿਊਕਲੀਅਰ ਹਥਿਆਰ ਕਿੱਥੇ ਰੱਖੇ ਹੋਏ ਆ ਜਮ੍ਹਾਂ ਕਰਕੇ? ਜ਼ਮੀਨ ਤੋਂ 300 ਫੁੱਟ ਥੱਲੇ। ਅਗਲੀ ਦਿਲਚਸਪ ਚੀਜ਼, ਪੂਰੀ ਦੁਨੀਆ ਦੇ ਕਿਸੇ ਵੀ ਦੇਸ਼ ਦੇ ਵਿੱਚ, ਕਿਸੇ ਵੀ ਦੇਸ਼ ਦੇ ਕੋਲੇ, ਚਾਹੇ ਚੀਨ ਲਾ ਲਓ, ਜਰਮਨ ਲਾ ਲਓ, ਰਸ਼ੀਆ ਲਾ ਲਓ, ਇਜ਼ਰਾਈਲ ਲਾ ਲਓ, ਕਿਸੇ ਦੇ ਕੋਲੇ ਵੀ ਇਹੋ ਜਿਹਾ ਕੋਈ ਹਥਿਆਰ ਨਹੀਂ ਜਿਹੜਾ ਇੰਨੀ ਥੱਲੇ ਧਰਤੀ ਦੇ ਪੈਨੀਟ੍ਰੇਟ ਕਰ ਸਕੇ ਤੇ ਉੱਥੋਂ ਤੱਕ ਪਹੁੰਚ ਸਕੇ। ਪੂਰੀ ਦੁਨੀਆ ਦਾ ਸਿਰਫ ਇੱਕ ਬੰਬ ਆ, ਸਿਰਫ ਇੱਕ, ਉਹ ਹੈਗਾ ਅਮਰੀਕਾ ਦੇ ਕੋਲੇ, ਉਹਦਾ ਨਾਮ ਆ GBU- 57। ਅਗਲੀ ਚੀਜ਼, ਹੁਣ ਜਿਹੜੀ ਇਸ ਬੰਬ ਦੀ ਸ਼ਮਤਾ ਵਾ, ਪਾਵਰ ਆ, ਉਹ ਵੀ ਕਿੱਥੋਂ ਤੱਕ ਜਾ ਸਕਦੀ ਆ? ਧਰਤੀ ਦੇ 200 ਫੁੱਟ ਥੱਲੇ ਤੱਕ। ਤੇ ਸ਼ਾਇਦ ਇਸੇ ਚੀਜ਼ ਨੂੰ ਧਿਆਨ 'ਚ ਰੱਖ ਕੇ ਇਰਾਨ ਵਾਲਿਆਂ ਨੇ ਪਹਿਲਾਂ ਹੀ ਆਪਣਾ ਜਿਹੜਾ ਪੂਰਾ ਦਾ ਪੂਰਾ ਪ੍ਰੋਗਰਾਮ ਸੀ, ਪੂਰੇ ਹਥਿਆਰ ਕਿੱਥੇ ਰੱਖੇ ਆ? 300 ਫੁੱਟ ਥੱਲੇ। ਹੁਣ ਅਗਲੀ ਗੱਲ ਕਰਦੇ ਆ ਵੀ ਇਹ ਬੰਬ ਦੁਨੀਆ ਦੇ ਬਾਕੀ ਸਾਰੇ ਹਥਿਆਰਾਂ ਤੋਂ ਕਿਉਂ ਸਪੈਸ਼ਲ ਆ। ਸਭ ਤੋਂ ਪਹਿਲੀ ਚੀਜ਼, ਜਿਹੜੀ ਇਹਦੀ ਬਾਡੀ ਬਣੀ ਹੋਈ ਆ, ਉਹ ਇੱਕ ਖਾਸ ਤਰ੍ਹਾਂ ਦੀ ਸਟੀਲ ਦੀ ਬਣੀ ਆ, ਤਾਂ ਕਿ ਜਦੋਂ ਹੀ ਇਹਨੂੰ ਕਿਸੇ ਜਹਾਜ਼ ਤੋਂ ਇੱਕ ਬਹੁਤ ਤੇਜ਼ ਗਤੀ ਨਾਲ, ਪੂਰੀ ਫੋਰਸ ਦੇ ਨਾਲ ਥੱਲੇ ਵੱਲ ਨੂੰ, ਇਹਦੇ ਟਾਰਗੇਟ ਵੱਲ ਨੂੰ ਸਿੱਟਿਆ ਜਾਊਗਾ, ਤਾਂ ਜਦੋਂ ਇਹ ਜ਼ਮੀਨ ਦੇ ਨਾਲ ਕੰਟੈਕਟ ਇਹਦਾ ਹੋਣਾ ਵਾ, ਤਾਂ ਇਹ ਬੰਬ ਟੁਕੜੇ ਟੁਕੜੇ ਨਾ ਹੋ ਜਾਏ, ਉਸੇ ਟਾਈਮ ਨਾ ਫਟ ਜੇ। 6.6 ਮੀਟਰ ਦੀ ਇਹਦੀ ਪੂਰੀ ਲੰਬਾਈ ਆ। ਤੇ ਅਗਲੀ ਚੀਜ਼, ਹੁਣ ਕਿਉਂਕਿ ਇੱਕ ਸਪੈਸ਼ਲ ਤਰ੍ਹਾਂ ਦਾ ਹਥਿਆਰ ਆ, ਤਾਂ ਇਹਨੂੰ ਕੈਰੀ ਕਰਨ ਦੇ ਲਈ ਵੀ ਇੱਕ ਸਪੈਸ਼ਲ ਤਰ੍ਹਾਂ ਦਾ ਜਹਾਜ਼ ਚਾਹੀਦਾ, ਜਿਹੜਾ ਹੈ ਸਿਰਫ ਅਮਰੀਕਾ ਦੇ ਕੋਲੇ, ਕਿਉਂਕਿ ਜੇ ਹਥਿਆਰ ਉਹਨਾਂ ਦੇ ਕੋਲੇ ਆ ਤਾਂ ਉਹਨੂੰ ਕੈਰੀ ਕਰਨ ਵਾਲਾ ਵੀ ਉਸੇ ਦੇਸ਼ ਕੋਲੇ ਹੋਊਗਾ। ਤੇ ਇਸ ਜਹਾਜ਼ ਦਾ ਨਾਮ ਆ B2 ਸਟੀਲਥ ਬੰਬਰ। ਅਗਲੀ ਦਿਲਚਸਪ ਚੀਜ਼ ਇਹ ਆ, ਮਈ ਦੇ ਪਹਿਲੇ ਹਫਤੇ ਅਮਰੀਕਾ ਨੇ ਆਪਣੇ 3 ਇਸ ਤਰ੍ਹਾਂ ਦੇ ਜਹਾਜ਼ ਇਰਾਨ ਦੇ ਬਿਲਕੁਲ ਨੇੜੇ ਨੇੜੇ ਜਿਹੜੇ ਉਹਦੇ ਆਪਣੇ ਬੇਸ ਹੈਗੇ ਆ, ਜਿਵੇਂ ਕਤਰ ਹੋ ਗਿਆ, ਉੱਥੇ ਇਹਨਾਂ ਜਹਾਜ਼ਾਂ ਨੂੰ ਆਲਰੇਡੀ ਖੜਾਤਾ। ਪਰ ਹਾਲੇ ਤੱਕ ਵੀ ਇਸ ਬੰਬ ਨੂੰ ਵਰਤਣ ਦਾ ਜੋ ਵੀ ਖਬਰਾਂ ਆ ਰਹੀਆਂ, ਜੋ ਰਿਪੋਰਟਸ ਆ ਰਹੀਆਂ, ਜਿਸ ਪਾਸੇ ਨੂੰ ਇਹ ਸਾਰੀ ਗੱਲਬਾਤ ਜਾ ਰਹੀ, ਉੱਥੋਂ ਹਾਲੇ ਤੱਕ ਇਹ ਨਹੀਂ ਲੱਗਦਾ ਕਿ ਅਮਰੀਕਾ ਸਿੱਧਾ ਸਿੱਧਾ ਇਸ ਬੰਬ ਨੂੰ ਇੱਥੇ ਵਰਤੂ। ਤਾਂ ਇਹ ਇੱਕ ਬੜੀ ਦਿਲਚਸਪ ਇਨਫੋਰਮੇਸ਼ਨ ਆ। ਹੁਣ ਬਿਲਕੁਲ ਗੱਲ ਉਹੀ ਹੋ ਰਹੀ ਹੈ ਕਿ ਸਦਾਮ ਹੁਸੈਨ ਦੇ ਉਹਨਾਂ ਹਥਿਆਰਾਂ ਦੇ ਜ਼ਖੀਰੇ ਦੇ ਬਾਰੇ 'ਚ ਜਿਹੜੇ ਬਾਅਦ ਚੋਂ ਕਦੇ ਮਿਲੇ ਹੀ ਨਹੀਂ, ਪਰ ਕਿੰਨਾ ਟਾਈਮ ਤੱਕ ਉੱਥੇ ਬੰਬ ਸਿੱਟੇ ਜਾਂਦੇ ਰਹੇ। ਇਰਾਕ ਦੇ ਲੱਖਾਂ ਲੋਕ ਇਸ ਪੂਰੀ ਲੜਾਈ ਦੇ ਵਿੱਚ ਖਤਮ ਹੋ ਗਏ ਤੇ ਕਹਿ ਲਓ ਕਿ ਇਰਾਕ ਪੂਰਾ ਦਾ ਪੂਰਾ ਦੇਸ਼ ਹੀ ਖਤਮ ਹੋ ਗਿਆ। ਉਸ ਤੋਂ ਬਾਅਦ ਕਦੇ ਵੀ ਉਹ ਉੱਭਰ ਨਹੀਂ ਸਕਿਆ। ਸੇਮ ਉਹੀ ਚੀਜ਼ ਹੋ ਰਹੀ ਆ ਇਰਾਨ ਦੇ ਨਾਲ, ਜਿਹੜੇ ਇੱਕ ਕਾਰਨ ਦੇ ਕਰਕੇ ਉਹਦੇ ਉੱਤੇ ਹਮਲੇ ਕੀਤੇ ਜਾ ਰਹੇ ਆ, ਉਹ ਕਾਰਨ ਜਿੰਨੀ ਮਰਜ਼ੀ ਲੜਾਈ ਹੋ ਜੇ, ਉਹ ਉਵੇਂ ਦਾ ਉਵੇਂ ਹੀ ਰਹਿਣਾ ਵਾ। ਈਵਨ GBU 57 ਨਾਮ ਦਾ ਜਿਹੜਾ ਇਹ ਹਥਿਆਰ ਆ, ਇਹਦੀ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਪਾਵਰ ਹੈਗੀ ਆ 200 ਫੁੱਟ ਥੱਲੇ ਜਾਣ ਦੀ, ਤੇ ਇਸੇ ਕਰਕੇ ਇਰਾਨ ਨੇ ਫੋਰਡੋ ਦੇ ਵਿੱਚ ਆਪਣੇ ਪੂਰੇ ਦੇ ਪੂਰੇ ਇਸ ਆਪਰੇਸ਼ਨ ਨੂੰ ਰੱਖਿਆ ਵਾ ਧਰਤੀ ਤੋਂ 300 ਫੁੱਟ ਥੱਲੇ। ਤਾਂ ਹੁਣ ਅਗਲੇ ਕੁਝ ਦਿਨਾਂ ਦੇ ਵਿੱਚ ਇਹ ਚੀਜ਼ ਬੜੀ ਦਿਲਚਸਪ ਹੋਊਗੀ ਦੇਖਣੀ ਕਿ ਜਿਹੜੇ ਕਾਰਨ ਦੇ ਕਰਕੇ ਇਜ਼ਰਾਈਲ ਤੇ ਅਮਰੀਕਾ ਨੇ ਇਰਾਨ ਦੇ ਉੱਪਰ ਹਮਲਾ ਕਰਨਾ ਸ਼ੁਰੂ ਕੀਤਾ, ਕੀ ਉਹ ਉਹਦੇ ਵਿੱਚ ਫਾਈਨਲੀ ਸਕਸੈਸਫੁਲ ਹੁੰਦੇ ਵੀ ਆ ਜਾਂ ਨਹੀਂ ਹੁੰਦੇ। ਅਗਲੀ ਖਬਰ ਹੈਗੀ ਆ ਇਸੇ ਹੀ ਲੜਾਈ ਦੇ ਨਾਲ ਰਿਲੇਟਡ, ਤੇ ਉਹ ਆ ਰਹੀ ਆ ਅਮਰੀਕਾ ਦੇ ਅਰਬ ਵਰਲਡ ਦੇ ਵਿੱਚ ਸਭ ਤੋਂ ਵੱਡੇ ਏਅਰ ਬੇਸ ਤੋਂ, ਕਤਰ ਤੋਂ, ਜਿਵੇਂ ਮੈਂ ਤੁਹਾਨੂੰ ਹੁਣੇ ਪਹਿਲਾਂ ਹੀ ਜ਼ਿਕਰ ਕੀਤਾ। ਕੁਝ ਸੈਟੇਲਾਈਟ ਪਿਕਚਰ ਸਾਹਮਣੇ ਆ ਰਹੀਆਂ ਨੇ ਜਿੱਥੋਂ ਸਾਨੂੰ ਬੜੀ ਦਿਲਚਸਪ ਜਾਣਕਾਰੀ ਮਿਲਦੀ ਆ। ਸਿਰਫ 2 ਹਫ਼ਤੇ ਪਹਿਲਾਂ ਤੱਕ ਕਤਰ ਦੇ ਇਸ ਅਮਰੀਕਨ ਏਅਰ ਬੇਸ ਦੇ ਉੱਪਰ ਤੁਹਾਨੂੰ ਸੈਟੇਲਾਈਟ ਪਿਕਚਰਸ ਦੇ ਥਰੂ ਦਿਖਾਈ ਦੇ ਸਕਦੇ ਆ 40 ਅਮਰੀਕਾ ਦੇ ਮਿਲਟਰੀ ਵਾਲੇ ਜਹਾਜ਼, ਮਤਲਬ ਉਹ ਜਹਾਜ਼ ਜਿਹੜੇ ਲੜਾਈ ਦੇ ਵਿੱਚ ਕੰਮ ਆਉਂਦੇ ਆ। ਪਰ ਜੇ ਤੁਸੀਂ ਬਿਲਕੁਲ ਹੁਣ ਤੋਂ ਕੁਝ ਘੰਟੇ ਪਹਿਲਾਂ ਦੀਆਂ ਫੋਟੋਆਂ ਦੇਖੋਗੇ ਤਾਂ ਉਹ 40 ਦੇ 40 ਜਹਾਜ਼ ਉੱਥੋਂ ਗਾਇਬ ਹੋ ਚੁੱਕੇ ਆ। ਤਾਂ ਇਹਦਾ ਮਤਲਬ ਕੀ ਆ ਕਿ ਅਮਰੀਕਾ ਨੇ ਜਿੱਥੇ ਪਹਿਲਾਂ ਇਰਾਨ ਤੇ ਪ੍ਰੈਸ਼ਰ ਪਾਉਣ ਦੇ ਲਈ ਉੱਥੇ ਆਪਣੇ 40 ਜਹਾਜ਼ ਲਿਆ ਕੇ ਖੜੇ ਕਰਤੇ, ਡਿਪਲੋਏ ਕਰਤੇ, ਤਾਂ ਕਿ ਇਰਾਨ ਨੂੰ ਹੋਰ ਥੋੜਾ ਡਰਾਇਆ ਜਾ ਸਕੇ, ਹੁਣ ਇੱਥੇ ਕੀ ਹੋਇਆ, ਥੋੜਾ ਉਲਟਾ ਹੋ ਚੁੱਕਿਆ, ਕਿਉਂਕਿ ਇਰਾਨ ਨੇ ਵੀ ਓਨਾ ਉਹਦੇ ਤੋਂ ਐਕਸਪੈਕਟ ਨਹੀਂ ਕੀਤਾ ਗਿਆ ਸੀ, ਪਰ ਇਰਾਨ ਜਿੰਨਾ ਕੁ ਹਮਲੇ ਕਰਨ ਜੋਗਾ ਹੈਗਾ ਉਹ ਓਨੇ, ਜਾਂ ਕਹਿ ਲਓ ਕਿ ਉਸ ਤੋਂ ਵੀ ਆਪਣੀ ਵਿੱਤ ਤੋਂ ਬਾਹਰ ਜਾ ਕੇ ਆਪਣਾ ਮੁਕਾਬਲਾ ਕਰ ਰਿਹਾ। ਤੇ ਹੁਣ ਇਸੇ ਡਰੋਂ ਉਲਟਾ ਹੋ ਗਿਆ, ਜਿਹੜੇ 40 ਜਹਾਜ਼ ਉੱਥੇ ਡਿਪਲੋਏ ਕੀਤੇ ਸੀਗੇ ਉਹਨਾਂ ਨੂੰ ਅਮਰੀਕਾ ਨੇ ਉੱਥੋਂ ਵਾਪਸ ਲੈ ਲਿਆ, ਤਾਂ ਕਿ ਕਿਤੇ ਨਾ ਕਿਤੇ ਇਰਾਨ ਇਹਨਾਂ ਦੇ ਉੱਤੇ ਖੜਿਆਂ ਖੜਿਆਂ ਦੇ ਉੱਤੇ ਹਮਲਾ ਨਾ ਕਰ ਦੇ ਤੇ ਇਹ ਪੂਰੇ ਦੇ ਪੂਰੇ ਜਹਾਜ਼ ਜਿਹੜੇ ਹੈਗੇ ਆ ਕਿਤੇ ਦੁਬਾਰਾ ਇੱਕ ਪਰਲ ਹਾਰਬਰ ਨਾ ਬਣ ਜੇ। ਤੇ ਜਿਵੇਂ ਇੰਗਲਿਸ਼ ਦਾ ਇੱਕ ਮੁਹਾਵਰਾ ਵਾ ਲਾਈਕ ਸਿਟਿੰਗ ਡੱਕ, ਬੈਠੀਆਂ ਹੋਈਆਂ ਬਤਖਾਂ, ਇਹ ਆਮ ਇੱਕ ਇੰਗਲਿਸ਼ 'ਚ ਮੁਹਾਵਰਾ ਵਰਤਿਆ ਜਾਂਦਾ ਵਾ, ਜਦੋਂ ਕਿਸੇ ਦੁਸ਼ਮਣ ਨੂੰ ਬੈਠੇ ਬੈਠੇ ਉੱਤੋਂ ਫੜ ਲਿਆ ਜਾਂਦਾ ਤੇ ਖਤਮ ਕੀਤਾ ਜਾਂਦਾ, ਜਦੋਂ ਉਹਨੂੰ ਇਹਦੀ ਆਸ ਹੀ ਨਹੀਂ ਹੁੰਦੀ। ਤਾਂ ਆਪਣੇ ਇਹ 40 ਜਹਾਜ਼ ਅਮਰੀਕਾ ਨੇ ਇੱਥੋਂ ਹਟਾ ਲਏ ਤਾਂ ਕਿ ਕਿਤੇ ਉਹ ਇਰਾਨ ਦੇ ਲਈ ਸਿਟਿੰਗ ਡੱਕ ਨਾ ਬਣ ਜਾਣ। 5 ਜੂਨ ਦੀ ਜੇ ਇਮੇਜ ਦੇਖੀਏ, ਉਹਦੇ ਵਿੱਚ ਸਾਰੇ ਜਹਾਜ਼ ਦਿਖ ਰਹੇ ਆ। 19 ਜੂਨ ਆਉਂਦੇ ਆਉਂਦੇ ਸਿਰਫ 3 ਰਹਿ ਗਏ ਤੇ ਅੱਜ 20 ਜੂਨ ਦੇ ਦਿਨ ਤੜਕਸਾਰ ਦੀਆਂ ਜਿਹੜੀਆਂ ਇਮੇਜਸ ਨੇ, ਉਹਦੇ ਵਿੱਚ ਪੂਰਾ ਦਾ ਪੂਰਾ ਇਲਾਕਾ ਖਾਲੀ ਹੋ ਗਿਆ। ਅਗਲੀ ਖਬਰ ਇਰਾਨ ਇਜ਼ਰਾਈਲ ਦਾ ਜਿਹੜਾ ਕਨਫਲਿਕਟ ਚੱਲ ਰਿਹਾ, ਉਹਦੇ ਨਾਲ ਰਿਲੇਟਡ ਇਹ ਹੈਗੀ ਆ, ਜਿੱਥੇ ਅਮਰੀਕਾ ਨੇ ਆਪਦੇ ਜਹਾਜ਼ ਜਿਹੜੇ ਆ ਉਹ ਕਤਰ ਦੇ ਵਿੱਚੋਂ ਹਟਾ ਲਏ, ਪਰ ਆਪਣੇ ਬਹੁਤ ਸਾਰੇ ਜਹਾਜ਼ਾਂ ਦੀ ਡਿਪਲੋਇਮੈਂਟ ਹੁਣ ਕੀਤੀ ਆ ਉਹਨਾਂ ਨੇ ਯੂਰਪ ਦੇ ਵਿੱਚ ਪਿਛਲੇ 2 ਹਫ਼ਤਿਆਂ 'ਚ। ਸਪੈਸ਼ਲੀ 15 ਜੂਨ ਤੋਂ ਲੈ ਕੇ 18 ਜੂਨ ਦੇ ਵਿਚਕਾਰ ਤੱਕ 27 ਵੱਡੇ ਅਮਰੀਕਾ ਦੇ ਜਹਾਜ਼ ਨੇ ਜਿਹੜੇ ਅਮਰੀਕਾ ਤੋਂ ਯੂਰਪ ਪਹੁੰਚ ਚੁੱਕੇ ਆ। ਇਹਨਾਂ ਦੇ ਵਿੱਚੋਂ ਪ੍ਰਮੁੱਖ ਨੇ KC-46 Pegasus, KC-135 ਸਟ੍ਰੈਟੋ ਟੈਂਕਰ। ਦਿਲਚਸਪ ਚੀਜ਼ ਇਹ ਆ, ਅਮਰੀਕਾ ਨੇ ਪ੍ਰੈਸ ਵਾਲਿਆਂ ਨੂੰ ਇਹ ਦੱਸਿਆ ਕਿ ਨਹੀਂ, ਇਹ ਸਾਡੇ ਜਹਾਜ਼ ਸਿਰਫ ਰੀਫਿਊਲਿੰਗ ਦੇ ਲਈ ਉੱਥੇ ਗਏ ਸੀਗੇ, ਪਰ ਅੱਜ ਦੀ ਡੇਟ ਵੀ 20 ਤਰੀਕ ਅੱਜ ਹੋ ਚੁੱਕੀ ਆ, ਇਹਨਾਂ ਦੇ ਵਿੱਚੋਂ ਸਿਰਫ 2 ਜਹਾਜ਼ ਵਾਪਸ ਅਮਰੀਕਾ ਪਹੁੰਚੇ ਆ, ਬਾਕੀ ਦੇ 25 ਜਹਾਜ਼ ਅੱਜ ਵੀ ਯੂਰਪ ਦੇ ਵਿੱਚ ਨੇ ਤੇ ਸਪੈਸ਼ਲੀ ਉਹਨਾਂ ਏਰੀਆ ਦੇ ਵਿੱਚ ਜਿਹੜੇ ਇਰਾਨ ਦੇ ਬਹੁਤ ਜ਼ਿਆਦਾ ਨੇੜੇ ਨੇ। ਇੰਡੀਅਨ ਮੀਡੀਆ ਦੇ ਵਿੱਚ ਇੱਕ ਖਬਰ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਆ, ਉਹ ਹੈਗਾ ਪਾਕਿਸਤਾਨ ਦੇ chief of army staff Asim Munir the white house ਦੇ ਵਿੱਚ ਜਾ ਕੇ ਟਰੰਪ ਨੂੰ ਮਿਲਣਾ। ਇਸ ਤੋਂ ਵੀ ਮਹੱਤਵਪੂਰਨ ਗੱਲ ਇਹ ਆ, ਟਰੰਪ ਨੇ ਖੁਦ ਆਸਿਫ ਮੁਨੀਰ ਨੂੰ ਉੱਥੇ ਲੰਚ ਦੇ ਉੱਪਰ ਬੁਲਾਇਆ। ਇੰਡੀਆ ਦੇ ਲਈ ਤੇ ਇਰਾਨ ਦੇ ਲਈ ਸਭ ਤੋਂ ਪਹਿਲਾਂ ਇਹਨਾਂ ਦੋ ਦੇਸ਼ਾਂ ਦੇ ਲਈ ਇਹ ਵਾਲੀ ਜਿਹੜੀ ਮੀਟਿੰਗ ਆ, ਉਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਆ। ਤੇ ਹੁਣ ਆਪਾਂ ਦੇਖਦੇ ਹਾਂ ਕਿ ਇਸ ਮੀਟਿੰਗ ਦੇ ਵਿੱਚ ਅਸਲ ਦੇ ਵਿੱਚ ਹੋਇਆ ਕੀ। ਪਿਛਲੇ ਇੱਕ ਦਹਾਕੇ ਤੋਂ ਚੀਜ਼ਾਂ ਬਹੁਤ ਹੀ ਤੇਜ਼ੀ ਦੇ ਨਾਲ ਬਦਲੀਆਂ ਨੇ। 10 ਸਾਲ ਪਹਿਲਾਂ ਤੱਕ ਅਮਰੀਕਾ ਇੱਕ ਤਰ੍ਹਾਂ ਕਹਿ ਲਈਏ ਕਿ ਪੂਰੀ ਦੁਨੀਆ ਦਾ ਇਕੱਲਾ ਸਰਪੰਚ ਸੀਗਾ, ਪਰ ਹੁਣ ਚਾਈਨਾ ਦੇ ਗੇਮ ਦੇ ਵਿੱਚ ਆਉਣ ਦੇ ਨਾਲ ਕਾਫੀ ਕੁਝ ਬਦਲ ਗਿਆ ਰਾਜਨੀਤਿਕ ਤੌਰ ਦੇ ਉੱਤੇ। ਤੇ ਪਾਕਿਸਤਾਨ ਦਾ ਝੁਕਾਅ ਜਿਹੜਾ ਉਹ ਆਪਾਂ ਨੂੰ ਪਤਾ ਵਾ, ਉਹ ਹੌਲੀ-ਹੌਲੀ ਕਰਕੇ ਸਰਕ ਰਿਹਾ ਵਾ ਚੀਨ ਦੇ ਵੱਲ ਨੂੰ। ਹੌਲੀ-ਹੌਲੀ ਨਹੀਂ, ਆਪਾਂ ਤਾਂ ਕਹਿ ਲਈਏ ਕਿ ਪੂਰੀ ਤਰ੍ਹਾਂ ਦੇ ਨਾਲ ਚੀਨ ਵੱਲ ਹੋ ਚੁੱਕਿਆ। ਤਾਂ ਹੁਣ ਆਸਿਫ ਮੁਨੀਰ ਨੂੰ ਵਾਈਟ ਹਾਊਸ ਦੇ ਵਿੱਚ ਬੁਲਾ ਕੇ ਲੰਚ ਕਰਵਾਉਣਾ, ਇਹਦੇ ਪਿੱਛੇ ਇਹ ਨਹੀਂ ਹੈਗਾ ਕਿ ਟਰੰਪ ਨੂੰ ਆਸਿਫ ਮੁਨੀਰ ਦੇ ਵਿੱਚੋਂ ਆਪਣਾ ਕੋਈ ਬਹੁਤ ਚਿਰ ਵਿਛੜਿਆ ਆੜੀ ਦਿਖ ਰਿਹਾ ਵਾ, ਇਹੋ ਜਿਹਾ ਕੁਝ ਨਹੀਂ ਹੈਗਾ। ਅਸਲ ਦੇ ਵਿੱਚ ਇਹ ਸਾਰੀਆਂ ਰਾਜਨੀਤਿਕ ਖੇਡਾਂ ਨੇ, ਰਾਜਨੀਤਿਕ ਪੈਂਤੜੇ ਨੇ। ਇਹੋ ਜਿਹੇ ਟਾਈਮ ਦੇ ਉੱਪਰ ਜਦੋਂ ਅਮਰੀਕਾ ਦਾ ਆਪਣਾ ਇੱਕ ਨਜਾਇਜ਼ ਬੱਚਾ ਇਜ਼ਰਾਈਲ ਪੂਰੀ ਤਰ੍ਹਾਂ ਦੇ ਨਾਲ ਲੜਾਈਆਂ ਦੇ ਵਿੱਚ ਇੱਧਰ ਉੱਧਰ ਸੱਜੇ ਖੱਬੇ ਫਸਿਆ ਹੋਇਆ, ਉਹਨੂੰ ਲੋੜ ਹੈਗੀ ਆ ਪਾਕਿਸਤਾਨ ਦੀ। ਤੇ ਇਹ ਮੀਟਿੰਗ ਵੀ ਇਸੇ ਬਾਰੇ ਦੇ ਵਿੱਚ ਸੀ ਤਾਂ ਕਿ ਪਾਕਿਸਤਾਨ ਨੂੰ ਵਾਪਸ ਆਪਦੇ ਆਲੇ ਪਾੜੇ ਦੇ ਵਿੱਚ ਲੈ ਕੇ ਆਇਆ ਜਾ ਸਕੇ। ਪਾਕਿਸਤਾਨ ਦਾ ਵਾਪਸ ਅਮਰੀਕਾ ਦੇ ਪਾੜੇ ਦੇ ਵਿੱਚ ਜਾਣ ਨਾਲ ਅਮਰੀਕਾ ਨੂੰ ਮਿਲਣਾ ਕੀ ਆ? ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਆ, ਉਹ ਇਹ ਕਹਿੰਦੇ ਆ ਕਿ ਅਮਰੀਕਾ ਨੇ ਪਾਕਿਸਤਾਨ ਤੋਂ ਲੈਣਾ ਕੀ ਆ, ਉਹਨਾਂ ਨੂੰ ਕਿਉਂ ਇੰਨੀ ਜ਼ਿਆਦਾ ਮਾਲੀ ਸਹਾਇਤਾ ਉਹ ਦਿੰਦਾ ਰਹਿੰਦਾ ਵਾ। ਉਹਦਾ ਸਭ ਤੋਂ ਵੱਡਾ ਕਾਰਨ ਹੁੰਦਾ, ਜਿਵੇਂ ਅੱਜ ਦੇ ਵੀਡੀਓ 'ਚ ਹੀ ਮੈਂ ਤੁਹਾਨੂੰ ਦੱਸਿਆ ਸੀ, ਸਭ ਤੋਂ ਪਹਿਲਾਂ ਏਅਰ ਬੇਸਸ। ਬਹੁਤ ਸਾਲਾਂ ਤੱਕ ਜਾਂ ਕਹਿ ਲਓ ਕਿ ਬਹੁਤ ਦਹਾਕਿਆਂ ਤੱਕ ਅਮਰੀਕਾ ਪਾਕਿਸਤਾਨ ਦੇ ਏਅਰ ਬੇਸਸ ਨੂੰ ਵਰਤਦਾ ਰਿਹਾ। ਪਹਿਲਾਂ ਸੋਵੀਅਤ ਯੂਨੀਅਨ ਦੇ ਅਗੇਂਸਟ ਜਦੋਂ ਕੋਲਡ ਵਾਰ ਦਾ ਟਾਈਮ ਹੁੰਦਾ ਸੀ, ਅਮਰੀਕਾ ਦੇ ਜਿਹੜੇ ਜਸੂਸੀ ਜਹਾਜ਼ ਹੁੰਦੇ ਸੀ, ਉਹ ਕਰਾਚੀ ਤੇ ਇਸਲਾਮਾਬਾਦ, ਇਹਨਾਂ ਦੋ ਏਅਰ ਬੇਸਸ ਤੋਂ ਉੱਡਦੇ ਸੀਗੇ ਤੇ ਪੂਰੇ ਰਸ਼ੀਆ ਦੇ ਉੱਪਰ ਉੱਡ ਕੇ ਉੱਥੋਂ ਦੀਆਂ ਫੋਟੋਆਂ ਖਿੱਚਦੇ ਰਹਿੰਦੇ ਸੀ। ਤੇ ਉਹਨਾਂ ਹੀ ਟਾਈਮਾਂ ਦੇ ਵਿੱਚ ਇੱਕ ਵਾਰ ਐਂ ਹੋਇਆ ਸੀ, ਜਦੋਂ ਸੋਵੀਅਤ ਯੂਨੀਅਨ ਨੇ ਅਮਰੀਕਾ ਦਾ ਇੱਕ ਇਸੇ ਤਰ੍ਹਾਂ ਦਾ ਟੋਹੀ ਜਹਾਜ਼ ਕਹਿ ਲਓ, ਜਸੂਸੀ ਜਹਾਜ਼ ਕਹਿ ਲਓ, ਉਹਨੂੰ ਸਿੱਟ ਲਿਆ ਤੇ ਉਹਦੇ ਪਾਇਲਟ ਨੂੰ ਜਿਉਂਦਾ ਫੜ ਲਿਆ ਸੀ। ਬਹੁਤ ਵੱਡੀ ਇਹ ਘਟਨਾ ਹੋਈ ਸੀ ਪੂਰੇ ਰਾਜਨੀਤਿਕ ਖੇਮਿਆਂ ਦੇ ਵਿੱਚ, ਪੂਰੀ ਦੁਨੀਆ 'ਚ। ਤਾਂ ਹੁਣ ਵਾਪਸ ਅਮਰੀਕਾ ਨੂੰ ਉਹੀ ਸਾਰਾ ਕੁਝ ਚਾਹੀਦਾ ਵਾ ਪਾਕਿਸਤਾਨ ਤੋਂ। ਪਰ ਹੁਣ ਇੱਥੇ ਪਾਕਿਸਤਾਨ ਦੀ ਹਾਲਤ ਦੇਖੋ। ਪਾਕਿਸਤਾਨ ਇਸ ਟਾਈਮ ਦੇ ਉੱਪਰ ਇੱਕ ਉਸ ਖੂਬਸੂਰਤ ਕੁੜੀ ਦੀ ਤਰ੍ਹਾਂ ਵਾ ਜਿਹਨੂੰ ਬਹੁਤ ਅਲੱਗ-ਅਲੱਗ ਮੁੰਡੇ ਵਿਆਹ ਕੇ ਆਪਣੇ ਘਰੇ ਲੈ ਕੇ ਜਾਣਾ ਚਾਹ ਰਹੇ ਆ। ਹੁਣ ਇੱਕ ਪਾਸੇ ਚੀਨ ਆ। ਹੁਣ ਅਮਰੀਕਾ ਨੇ ਦੇਖੋ ਪਾਕਿਸਤਾਨ ਨੂੰ ਇੱਥੇ ਆਫਰ ਕੀ ਕੀਤੀ ਆ। ਅਮਰੀਕਾ ਨੇ ਪਾਕਿਸਤਾਨ ਨੂੰ ਇੱਕ ਤਾਂ ਲਾਲਚ ਦਿੱਤਾ ਕਿ ਆਪਣੀ ਲੇਟੈਸਟ ਡਿਫੈਂਸ ਟੈਕਨੋਲੋਜੀ। ਹਮੇਸ਼ਾ ਡਿਫੈਂਸ ਕਿਹਾ ਜਾਂਦਾ, ਡਿਫੈਂਸ ਕਾਹਦਾ ਹੁੰਦਾ? ਹੁੰਦਾ ਹਮੇਸ਼ਾ ਹੀ ਹਥਿਆਰ, ਅਟੈਕ ਹੀ ਹੁੰਦੇ ਆ। ਹਰ ਕੋਈ ਕੰਟਰੀ ਨੇ ਉਹਨੂੰ ਇੱਕ ਡਿਫੈਂਸ ਦਾ ਨਾਮ ਦਿੱਤਾ ਹੁੰਦਾ। ਤਾਂ ਇੱਕ ਤਾਂ ਅਮਰੀਕਾ ਨੇ ਪਾਕਿਸਤਾਨ ਨੂੰ ਕਿਹਾ, ਆਸਿਮ ਮੁਨੀਰ ਨੂੰ ਕਿਹਾ ਕਿ ਤੁਹਾਨੂੰ ਸਾਡੀ ਲੇਟੈਸਟ ਟੈਕਨੋਲੋਜੀ ਮਿਲੂਗੀ, ਜਿਹਦਾ ਸਿੱਧਾ ਸਿੱਧਾ ਨੈਗੇਟਿਵ ਇਫੈਕਟ ਪੈਣਾ ਵਾ ਇੰਡੀਆ ਦੇ ਉੱਤੇ। ਨਵੀਆਂ ਬਿਲਕੁਲ ਲੇਟੈਸਟ ਸੋਫਿਸਟੀਕੇਟਡ ਮਿਜ਼ਾਈਲਸ ਮਿਲਣਗੀਆਂ, ਨਵੇਂ ਜਹਾਜ਼ ਮਿਲਣਗੇ। ਤੇ ਦੂਸਰੇ ਪਾਸੇ ਹੁਣ ਪਾਕਿਸਤਾਨ ਦੇਖੋ, ਇੱਕ ਪਾਸੇ ਅਮਰੀਕਾ ਉਹਨੂੰ ਆਪਣੀ ਗੋਦੀ 'ਚ ਬਿਠਾਉਣ ਨੂੰ ਪੂਰਾ ਤਿਆਰ ਆ, ਦੂਸਰੇ ਪਾਸੇ ਪਾਕਿਸਤਾਨ ਨੇ ਸਿਰਫ ਕੁਝ ਹਫ਼ਤੇ ਪਹਿਲਾਂ ਚਾਈਨਾ ਤੋਂ ਉਹਨਾਂ ਦੇ ਸਭ ਤੋਂ ਜ਼ਿਆਦਾ ਡਿਵੈਲਪਡ J-35A fighter jet ਲਏ ਆ। ਤਾਂ ਪਾਕਿਸਤਾਨ ਦੇਖੋ, ਇੱਕ ਪਾਸੇ ਅਮਰੀਕਾ ਤੇ ਦੂਸਰੇ ਪਾਸੇ ਉਹਦਾ ਕੱਟੜ ਦੁਸ਼ਮਣ ਆ ਚਾਈਨਾ। ਉਹ ਦੋਨੇ ਜਾਣੇ ਇਸ ਟਾਈਮ, ਇੰਗਲਿਸ਼ ਦਾ ਜਿਵੇਂ ਸ਼ਬਦ ਹੁੰਦਾ ਵੂ ਕਰਨਾ, ਦੋਨੇ ਜਾਣੇ ਉਹਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਆਪਣੇ ਸਭ ਤੋਂ ਜ਼ਿਆਦਾ ਤਾਕਤਵਰ ਹਥਿਆਰ ਉਹਨੂੰ ਦਿਖਾ ਰਹੇ ਆ। ਤਾਂ ਇਹ ਸੀਗੀਆਂ ਫਿਲਹਾਲ ਦੀਆਂ ਕੁਝ ਇਰਾਨ ਤੇ ਇਜ਼ਰਾਈਲ ਦਾ ਜਿਹੜਾ ਕਨਫਲਿਕਟ ਚੱਲ ਰਿਹਾ ਵਾ, ਉਹਦੇ ਰਿਲੇਟਡ ਚਾਰ ਖਬਰਾਂ। ਤੇ ਜਿਉਂ-ਜਿਉਂ ਮੇਰੇ ਕੋਲੇ ਕੁਝ ਵੀ ਹੋਰ ਆਉਂਦਾ ਰਿਹਾ, ਮੈਂ ਤੁਹਾਡੇ ਨਾਲ ਇਹ ਸਾਰਾ ਕੁਝ ਆਪਣੇ ਇਸੇ ਚੈਨਲ ਦੇ ਮਾਧਿਅਮ ਰਾਹੀਂ ਸਾਂਝਾ ਕਰਦਾ ਰਹੂੰਗਾ।